ਹਾਂ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਕਿ ਜਿਹੜੀਆਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਲੁਧਿਆਣੇ ਫੀਲਡ ਹੈਲਪਰ ਦੀਆਂ ਪੋਸਟਾਂ ਆਈਆਂ ਨੇਗੀਆਂ, ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ। ਇੱਕ ਬੇਨਤੀ ਹੈਗੀ, ਜੇ ਤੁਸੀਂ ਚਾਹੁੰਦੇ ਹੋ ਨਾ ਇਸ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਨੌਕਰੀਆਂ ਬਾਰੇ ਮਿਲਦੀ ਰਹੇ ਤੇ ਸਰਕਾਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਮਿਲਦੀ ਰਹੇ, ਤਾਂ ਆਪਣਾ ਫੇਸਬੁੱਕ ਪੇਜ Sandeep Nagra ਤੇ sandeeptulaha, ਇਹ ਦੋਨੋਂ ਪੇਜ ਫੋਲੋ ਕਰ ਲਿਓ, ਕਿਉਂਕਿ ਇਹਨਾਂ ਤੇ ਆਪਾਂ ਪੋਸਟਾਂ ਪਾਉਂਦੇ ਰਹਿੰਦੇ ਹੈਗੇ। ਚਲੋ ਆਪਾਂ ਤੁਹਾਨੂੰ ਇਹਦੀ ਪੂਰੀ ਜਾਣਕਾਰੀ ਦਿੰਦੇ ਹੈਗੇ। ਦੇਖੋ ਵੀਰੇ, ਇਹ ਪੋਸਟ ਆਈਆਂ ਨੇ ਫੀਲਡ ਹੈਲਪਰ ਦੀਆਂ, ਇਹਦੀ ਲਾਸਟ ਡੇਟ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ ਹੈਗੀ, ਠੀਕ ਹੈ। ਤੇ ਜਿਹੜੇ ਇਹਦੇ ਕੈਂਡੀਡੇਟ ਸਿਲੈਕਟਡ ਹੋਣਗੇ, ਉਹ ਬਾ ਜਿਹੜੀ ਇਹਦੀ ਲਿਸਟ ਪਾਈ ਜਾਊਗੀ ਨਾ, ਪੰਜ ਬਾਰਾਂ ਦੋ ਹਜ਼ਾਰ ਪੱਚੀ ਨੂੰ ਲਿਸਟ ਪਾਈ ਜਾਊਗੀ ਸਾਢੇ ਕੁ ਗਿਆਰਾਂ ਤੜਕੀ ਸਵੇਰੇ ਮਤਲਬ ਕਿ। ਦੇਖੋ, ਇਹਦੇ ਵਿੱਚ ਨਾ ਪੋਸਟਾਂ ਆਈਆਂ ਨੇ, ਇਹਦੇ ਵਿੱਚ ਸਿੱਧਾ ਸਿੱਧਾ ਦੱਸਿਆ ਗਿਆ ਵੀ ਤੁਸੀਂ ਆਪਦਾ ਬਾਇਓਡਾਟਾ ਜਿਹੜਾ ਸਾਰਾ, ਜਿੰਨੇ ਵੀ ਤੁਸੀਂ ਪੜ੍ਹੇ ਹੋਏ ਹੋ, ਮਤਲਬ ਕਿ ਇਹਦੇ ਵਿੱਚ ਪਲੱਸ ਟੂ ਮੰਗੀ ਹੈਗੀ ਤੇ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ ਲੈਬ ਦਾ, ਤੇ ਇਹ 'ਚ ਉਮਰ ਹੈਗੀ ਜਿਹੜੀ ਅਠਾਰਾਂ ਤੋਂ ਪੰਜਾਹ ਸਾਲ ਦੀ ਹੈਗੀ, ਠੀਕ ਹੈ। ਇਹਦੇ ਵਿੱਚ ਦੇਖੋ ਸਾਫ਼-ਸਾਫ਼ ਲਿਖਿਆ ਗਿਆ ਵੀ ਤੁਸੀਂ ਜਿਹੜਾ ਇੱਕ ਪੇਪਰ ਲੈਣਾ ਉਹਦਾ ਪਲੇਨ ਪੇਪਰ, ਉਹ 'ਤੇ ਤੁਸੀਂ ਆਪਦਾ ਬਾਇਓਡਾਟਾ, ਆਪਣਾ ਐਡਰੈਸ, ਨਾਮ, ਪਤਾ, ਜਨਮ ਤਰੀਕ, ਆਪਦੇ I D proof ਨਾਲ ਅਟੈਚ ਕਰਕੇ ਤੇ ਪੜ੍ਹਾਈ ਦੇ ਪ੍ਰੂਫ ਨਾਲ ਲਾ ਕੇ, ਜਾਤੀ ਸਰਟੀਫਿਕੇਟ ਲਾ ਕੇ ਨਾ, ਉਹ ਪੰਜਾਬੀ ਯੂਨੀਵਰਸਿਟੀ ਦੇ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ ਉਹਦੇ ਐਡਰੈਸ 'ਤੇ ਭੇਜ ਦੇਣਾ। ਇਹਦੇ ਨਾਲ ਨਾ ਤੁਸੀਂ ਦੇਖੋ ਆ ਇਹਦੇ ਵਿੱਚ ਲਿਖਿਆ ਡੇਢ ਸੌ ਰੁਪਏ ਦਾ ਨਾ ਡਰਾਫਟ ਕਟਾਉਣਾ ਹੈਗਾ, ਜਿਹੜਾ ਦੇਖੋ ਕੰਪਟਰੋਲਰ ਪੀ ਏ ਯੂ ਲੁਧਿਆਣਾ, ਇਸ ਨਾਂ 'ਤੇ ਜਿਹੜਾ ਡਰਾਫਟ ਕਟਾਉਣਾ, ਉਹ ਡਰਾਫਟ ਨਾਲ ਚਿੱਠੀ ਦੇ ਵਿੱਚ ਪਾ ਕੇ ਭੇਜਣਾ ਹੈਗਾ। ਤੇ ਉਹ ਭੇਜਣਾ ਤੁਸੀਂ ਇਹ ਖੇਤੀਬਾੜੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਜਿਹੜਾ ਐਡਰੈਸ ਦਿੱਤਾ ਹੋਇਆ ਜਿਹੜਾ, ਬਾਕੀ ਤੁਸੀਂ ਗੂਗਲ ਕਰਕੇ ਇਹਦਾ ਐਡਰੈਸ ਵੀ ਲੈ ਸਕਦੇ ਹੋਗੇ, ਠੀਕ ਹੈ। ਇਹ ਤੁਸੀਂ ਸਤਾਈ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਚਿੱਠੀ ਪਾ ਕੇ ਮਤਲਬ ਕਿ ਡਾਕ ਰਾਹੀਂ ਇਹਨਾਂ ਕੋਲ ਪਹੁੰਚਾਉਣਾ, ਪਲੇਨ ਪੇਪਰ 'ਤੇ ਆਪਦਾ ਬਾਇਓਡਾਟਾ ਲਿਖ ਕੇ ਭੇਜਣਾ ਹੈ, ਠੀਕ ਹੈ। ਜਿਹੜੇ ਇਹ 'ਚੋਂ ਸਿਲੈਕਟਡ ਕੈਂਡੀਡੇਟ ਹੋਣਗੇ, ਜਿਨ੍ਹਾਂ ਮਤਲਬ ਕਿ ਇੰਟਰਵਿਊ ਹੋਊਗਾ, ਉਹ ਪੰਜ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੈਬਸਾਈਟ 'ਤੇ ਪਾ ਦੇਣਗੇ ਸਾਢੇ ਕੁ ਗਿਆਰਾਂ ਵਜੇ, ਠੀਕ ਹੈ। ਉਦੋਂ ਬਾਅਦ 'ਚ ਇੰਟਰਵਿਊ ਹੋਊਗਾ, ਇੰਟਰਵਿਊ ਦੇ ਆਧਾਰ 'ਤੇ ਤੁਸੀਂ ਸਿਲੈਕਟ ਕੀਤੇ ਜਾਵੋਗੇ। ਤੇ ਇਹਦੇ ਵਿੱਚ ਸਾਫ਼-ਸਾਫ਼ ਇਹ ਵੀ ਦਿੱਤਾ ਗਿਆ ਵੀ ਜਿਹੜੇ ਅਨਕੰਪਲੀਟ ਫਾਰਮ ਜਾਣਗੇ ਤੇ ਜਿਹੜੇ ਡੇਟ ਤੋਂ ਬਾਅਦ ਹੀ ਜਾਣਗੇ, ਉਹ ਐਕਸੈਪਟ ਨਹੀਂ ਕੀਤੇ ਜਾਣਗੇ, ਉਹ ਫਾਰਮ ਰਿਜੈਕਟ ਕੀਤੇ ਜਾਣਗੇ, ਠੀਕ ਹੈ। ਇਹ ਪੋਸਟਾਂ ਬਾਰ੍ਹਵੀਂ ਬੇਸ 'ਤੇ ਨੇਗੀਆਂ, ਪੰਜਾਬੀ ਦਸਵੀਂ ਤੱਕ ਕੀਤੀ ਹੋਣੀ ਜ਼ਰੂਰੀ ਹੈਗੀ, ਠੀਕ ਹੈ। ਤੇ ਉਮਰ ਅਠਾਰਾਂ ਤੋਂ ਪੰਜਾਹ ਸਾਲ ਹੈਗੀ। ਜਿਹੜਾ ਇਹਦਾ ਲੈਬ ਦਾ ਮਤਲਬ ਕਿ ਜਿਹੜਾ ਫੀਲਡ ਹੈਲਪਰ ਦੀ ਲੈਬ ਦੀ ਜਿਹੜੀ ਪੋਸਟ ਹੈਗੀ, ਇਹਦੇ ਵਿੱਚ ਚਾਰ ਸਾਲ ਦਾ ਜਿਹੜਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈਗਾ। ਤੇ ਜਿਹੜੀਆਂ ਪੋਸਟਾਂ ਨੇ ਵੀਰੇ, ਜਿਹੜੀਆਂ ਆਪਾਂ ਇੱਕ ਕੱਲ੍ਹ ਵੀ ਦੱਸੀਆਂ ਸੀਗੀਆਂ, ਜਿਹੜੀਆਂ ਆਪਣੀਆਂ ਪਹਿਲਾਂ ਕਾਰ ਜੀਪ ਵਾਲੀਆਂ ਪੋਸਟਾਂ ਆਈਆਂ ਤੇ ਇਹ ਇਹ ਦੋਏ ਕੰਟਰੈਕਟ ਬੇਸ ਤੇ ਨੇ, ਵਾਲੀ ਠੇਕੇ ਬੇਸ ਤੇ ਨੇਗੇ, ਇਹ ਕੋਈ ਪੱਕੇ ਨਹੀਂ ਹੈਗੇ, ਠੇਕੇ ਤੇ ਰੱਖੇ ਜਾਣੇ ਆ, ਠੀਕ ਹੈ। ਬਾਕੀ ਜਿਹੜੇ ਜਿਹੜੇ ਇਹਦੇ ਵਿੱਚ ਇੰਟਰਸਟਡ ਨੇ, ਤੁਸੀਂ ਉਹ ਭਰ ਸਕਦੇ ਹੋ। ਧੰਨਵਾਦ।